ਮੰਗਾਂ ਨਹੀਂ, ਸਾਡੀ ਇੱਕੋ ਹੀ ਮੰਗ ਹੈ। ਬਹੁਤੀ ਲੰਬੀਆਂ ਚੌੜੀਆਂ ਕੋਈ ਮੰਗਾਂ ਨਹੀਂ ਹੈਗੀਆਂ। ਇੱਕੋ ਹੀ ਮੰਗ ਹੈ ਵੀ ਠੇਕੇਦਾਰੀ ਸਿਸਟਮ ਨੂੰ ਪਾਸੇ ਕਰਕੇ ਸਾਨੂੰ ਭੁਗਤਾਨ ਸਿੱਧਾ ਦਿੱਤਾ ਜਾਵੇ। ਜਿੱਥੋਂ ਤੱਕ ਸੰਬੰਧ ਹੈ ਵੀ ਜਿਹੜਾ ਠੇਕੇਦਾਰ ਹੈ, ਉਹ ਬਾਬੂਆਂ ਨੂੰ, ਮੈਨੇਜਮੈਂਟ ਨੂੰ ਵੀ ਪਾਲਦਾ ਹੈ ਤੇ ਲੀਡਰਾਂ ਨੂੰ ਵੀ ਪਾਲਦਾ ਹੈ। ਇਸ ਕਰਕੇ ਉਹਨੂੰ ਇਹ ਪਿੱਛੇ ਹਟਾਉਣਾ ਨਹੀਂ ਚਾਹੁੰਦੇ। ਮਜ਼ਦੂਰ ਨੂੰ ਦਿਨੋਂ ਦਿਨ ਜਿਹੜਾ ਉਹ ਲੁੱਟ ਦਾ ਜ਼ਰੀਆ ਉਹ ਜਾਰੀ ਰੱਖਦੇ ਆ। ਸੋ ਇਸ ਕਰਕੇ ਅਸੀਂ ਇੱਕੋ ਇੱਕ ਡਿਮਾਂਡ ਲੈ ਕੇ ਆਏ ਹਾਂ ਕਿ ਤੁਸੀਂ ਵਿਚੋਲਾ ਪਾਸੇ ਹਟਾ ਕੇ ਇਹ ਭੁਗਤਾਨ ਸਿੱਧਾ ਸਾਨੂੰ ਦਿਓ ਤਾਂ ਕਿ ਮਜ਼ਦੂਰ ਦਾ ਕੋਈ ਭਲਾ ਹੋ ਸਕੇ। ਧੰਨਵਾਦ।
ਹੁਣ ਤੁਹਾਡੀ ਮੀਟਿੰਗ ਜਿਹੜੀ ਹੋਈ ਹੈ, ਹੁਣ ਮੀਟਿੰਗ ਦੇ ਵਿੱਚ ਕੀ ਕੁਝ ਫੈਸਲਾ ਲਏ ਗਏ ਆ? ਕੀ ਕੀ ਤੁਹਾਡੀਆਂ ਮੰਗਾਂ ਸੀਗੀਆਂ ਤੇ ਮੰਤਰੀ ਸਾਹਿਬ ਨੇ ਕੀ ਕਿਹਾ?
ਬਹੁਤੀਆਂ ਮੰਗਾਂ ਸਾਡੀਆਂ ਹੈ ਹੀ ਨਹੀਂ, ਸਾਡੀ ਇੱਕੋ ਹੀ ਮੰਗ ਹੈ ਕਿ ਠੇਕੇਦਾਰੀ ਸਿਸਟਮ ਪਾਸੇ ਕਰੋ, ਸਾਨੂੰ ਸਿੱਧਾ ਭੁਗਤਾਨ ਦਿਓ। ਇਹਦੇ ਵਿੱਚ ਫੂਡ ਮਿਨਿਸਟਰ ਸ੍ਰੀ ਲਾਲ ਚੰਦ ਕਟਾਰੂਚੱਕ ਜੀ ਸੀਗੇ, ਉਹਨਾਂ ਦੇ ਨਾਲ ਫੂਡ ਮਿਨਿਸਟਰ, ਆਪਣੇ ਫੂਡ ਮੰਤਰੀ ਸੀਗੇ, ਉਹਨਾਂ ਦੇ ਨਾਲ ਡਾਇਰੈਕਟਰ ਸਾਹਿਬ ਸੀਗੇ। ਸੋ ਇਸ ਕਰਕੇ ਉਹਨਾਂ ਦਾ ਸਾਰਾ ਦਰਜਾ ਬਦਰਜਾ, ਬਾਕੀ ਸਾਰਾ ਸਟਾਫ ਸੀਗਾ। ਪਰ ਸਾਡੀ ਜਿਹੜੀ ਮੀਟਿੰਗ ਹੈ, ਉਹ ਬੇਸਿੱਟਾ ਰਹੀ ਹੈ। ਕੁਝ ਵੀ ਉਹਨਾਂ ਨੇ ਸਾਡੇ ਪੱਲੇ ਨਹੀਂ ਪਾਇਆ ਬਿਨਾਂ ਭਰੋਸੇ ਤੋਂ। ਹਾਂਜੀ, ਵਿਚਾਰ ਕਰਾਂਗੇ ਤੇ ਵਿਚਾਰ ਕਰਦਿਆਂ ਤੀਜੀ ਸਰਕਾਰ ਆ ਗਈ ਹੈ, ਕਦੇ ਅਕਾਲੀ, ਕਦੇ ਕਾਂਗਰਸ, ਕਦੇ ਇਹ। ਅੱਜ ਤੱਕ ਕਿਸੇ ਨੇ ਵਿਚਾਰ ਸਾਡੇ ਪੱਲੇ ਕੁਝ ਨਹੀਂ ਪਾਇਆ ਵਿਚਾਰ ਕਰਕੇ। ਸੋ ਅਸੀਂ ਅੱਗੇ ਜਿਹੜੇ ਆ ਉਹ ਸੰਘਰਸ਼ ਸਾਡਾ ਜਿਹੜਾ ਉਹ ਜਾਰੀ ਰਹੂਗਾ। ਇਹਦੇ ਵਿੱਚ ਕੋਈ ਵੀ ਰੂਪਰੇਖਾ ਅਸੀਂ ਬੈਠ ਕੇ ਇਕੱਠੇ ਬਣਾ ਸਕਦੇ ਹਾਂ ਵੀ ਉਸ ਤੋਂ ਅੱਗੇ ਕਿਹੜਾ ਤਿੱਖਾ ਸੰਘਰਸ਼ ਕਰਨਾ ਹੈ। ਨਹੀਂ, ਇਹ ਸਾਰੀ ਸਾਡੀ ਪੰਜਾਂ ਸੂਬਾ ਪ੍ਰਧਾਨਾਂ ਦੀ ਬੈਠ ਕੇ ਮੀਟਿੰਗ ਹੋਊ, ਉਹਦੇ ਤੈਅ ਹੋਊਗਾ।
2 ਸਾਲ
ਇਹ ਹੈਗੀ ਜੀ, ਮੇਰਾ ਨਾਮ ਸ਼ਿੰਦਰਪਾਲ ਸਿੰਘ ਹੈ। ਮੈਂ ਪੰਜਾਬ ਪੱਲੇਦਾਰ ਯੂਨੀਅਨ ਦਾ ਪੰਜਾਬ ਦਾ ਪ੍ਰਧਾਨ ਹਾਂ। ਸੋ ਗੱਲ ਇਹ ਹੈਗੀ ਹੈ ਕਿ ਇਹਨਾਂ ਨਾਲ, ਕਟਾਰੂਚੱਕ ਜੀ ਨਾਲ ਵੀ 2 ਸਾਲ ਹੋ ਗਏ ਸਰਕਾਰ ਬਣੀ ਨੂੰ, 20-25 ਮੀਟਿੰਗਾਂ ਤੋਂ ਜ਼ਿਆਦਾ, ਮੇਰੇ ਖਿਆਲ 30-35 ਮੀਟਿੰਗਾਂ, 30-35 ਮੀਟਿੰਗਾਂ ਲਗਾਤਾਰ ਹੋ ਚੁੱਕੀਆਂ ਨੇ, ਜਿਹੜੀਆਂ ਕਿ ਸਾਰੀਆਂ ਹੀ ਬੇਸਿੱਟਾ ਰਹੀਆਂ ਨੇ। ਔਰ ਹਰ ਵਾਰ ਹਰ ਮੀਟਿੰਗ ਦੇ ਵਿੱਚ ਜਿਹੜਾ ਹੈ ਸਾਨੂੰ ਮਤਲਬ ਲਾਰਾ ਹੀ ਲਾਇਆ ਜਾਂਦਾ ਵੀ ਕਰਦੇ ਆ, ਕਰਾਉਂਦੇ ਆ, ਤੁਹਾਡੀਆਂ ਮੰਗਾਂ ਤੇ ਅਸੀਂ ਧਿਆਨ ਕਰ ਰਹੇ ਆ, ਅਸੀਂ ਮਤਲਬ ਵਿਚਾਰ ਕਰਦੇ ਆ, ਸਾਨੂੰ ਟਾਈਮ ਦਿਓ, ਆਹੀ ਕੁਝ ਚੱਲ ਰਿਹਾ ਜੀ। ਔਰ ਇਹ ਮੀਟਿੰਗਾਂ ਬਹੁਤ ਹੋਈਆਂ ਨੇ, 29/9 ਨੂੰ ਵੀ ਹੋਈ ਹੈ, ਜਿਹੜੀ ਸਬ ਕਮੇਟੀ ਹੈ ਤਿੰਨ ਮੈਂਬਰੀ, ਹਰਪਾਲ ਚੀਮਾ ਜੀ ਸੀ, ਸਾਡੇ ਕੁਲਦੀਪ ਸਿੰਘ ਧਾਲੀਵਾਲ ਜੀ ਸੀ, ਅਮਨ ਅਰੋੜਾ ਜੀ ਸੀ, ਔਰ ਅੱਜ ਇਹਨਾਂ ਨਾਲ ਮੀਟਿੰਗ ਹੋਈ ਹੈ। ਔਰ ਲੇਕਿਨ ਜਿਹੜੇ ਅਸੀਂ ਡਾਕੂਮੈਂਟ ਪੇਸ਼ ਕੀਤੇ ਬਾਹਰਲੇ ਸੂਬਿਆਂ ਦੇ, ਇੱਥੇ ਦੇ ਮੰਡੀ ਬੋਰਡ ਦੇ, ਸਾਡੀ ਇੱਕੋ ਗੱਲ ਹੈ, ਬੋਰਡ ਬਣਾ ਕੇ। ਉਹ ਸਾਡੇ ਮਹੇਸ਼ ਸਹੋਤਾ ਜੀ ਨੇ ਕਿਹਾ ਵੀ ਸਾਡਾ ਜਦੋਂ ਬੋਰਡ ਤਾਂ ਚੱਲੀ ਜਾਂਦੇ ਨੇ, ਜਿਹੜੇ ਬੋਰਡ ਬਣੇ ਹੋਏ ਨੇ, ਚਾਹੇ ਥਰੀ ਮੈਂਬਰੀ ਬਣਾ ਦਿਓ, ਚਾਹੇ ਬੋਰਡ ਬਣਾਓ, ਸਾਨੂੰ ਤਾਂ ਠੇਕੇਦਾਰੀ ਸਿਸਟਮ ਖਤਮ ਕਰ ਦਿਓ। ਇਹ ਠੇਕੇਦਾਰੀ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਵਿਚੋਲਾ ਹੈ, ਜਿਹੜਾ ਲੁੱਟ ਕਰ ਰਿਹਾ ਸਾਡੀ ਪੱਲੇਦਾਰਾਂ ਦੀ, ਉਹ ਲੁੱਟ ਬੰਦ ਹੋ ਜੇ, ਸਾਡੇ ਬੱਚੇ ਸੌਖੇ ਪਲ ਸਕਣ। ਬੋਰੀ ਅਸੀਂ ਚੱਕਦੇ ਹਾਂ, ਕਮਿਸ਼ਨ ਠੇਕੇਦਾਰ ਖਾਂਦਾ ਹੈ।
ਅਸੀਂ ਇਸ ਤੋਂ ਪਹਿਲੇ ਵੀ ਸਰਕਾਰਾਂ ਦੇ ਨਾਲ ਕੋਈ ਮੀਟਿੰਗ ਹੋਈ ਤੁਹਾਡੀ?
ਹੋਈ ਜੀ। ਸਾਨੂੰ ਜਦੋਂ ਮਤਲਬ ਚੋਣ ਜਾਬਤਾ ਲੱਗਿਆ ਸੀਗਾ 7/9, 7/1 ਨੂੰ, 7/1/2022 ਨੂੰ ਚੰਨੀ ਸਾਹਿਬ ਇੱਕ ਲੈਟਰ ਦੇ ਕੇ, ਜੇ ਕਹੋ ਤਾਂ ਦਿਖਾ ਦਿੰਦੇ ਆ।
ਉਹ ਲੈਟਰ ਦੇ ਗਏ ਸੀ ਵੀ ਠੇਕੇਦਾਰੀ ਸਿਸਟਮ ਖਤਮ ਕਰਕੇ ਪੱਲੇਦਾਰਾਂ ਨੂੰ ਸਿੱਧੀ ਪੇਮੈਂਟ ਕੀਤੀ ਜਾਂਦੀ ਹੈ। ਲੇਕਿਨ ਉਹ ਆਪਦੇ ਸਾਈਨ ਕਰਕੇ ਉਹ 8 ਨੂੰ ਚੋਣ ਜਾਬਤਾ ਲਾਗੂ ਹੋ ਗਿਆ ਸੀ, ਮੁੜ ਕੇ ਸਰਕਾਰ ਇਹਨਾਂ ਦੀ ਆ ਗਈ ਹੈ। ਔਰ ਇਹਨਾਂ ਤੋਂ ਖਾਸੀਆਂ ਉਮੀਦਾਂ ਸੀ, ਪਰ ਸਾਨੂੰ ਇਹ ਲੱਗਦਾ ਹੈ ਕਿ ਇਹਨਾਂ ਦੀ ਨੀਤੀ ਹੈ ਨਹੀਂ ਵੀ ਵਿਚਾਲੋਂ ਵਿਚੋਲਾ ਖਤਮ ਹੋ ਜੇ, ਵੀ ਪੱਲੇਦਾਰਾਂ ਦੀ ਜਿਹੜੀ ਹੋ ਰਹੀ ਲੁੱਟ ਹੈ ਉਹ ਬੰਦ ਹੋ ਕੇ ਇਹਨਾਂ ਦੇ ਬੱਚੇ ਸਹੀ ਢੰਗ ਨਾਲ ਪਲ ਸਕਣ। ਪਹਿਲਾਂ ਮਾਨ ਸਾਹਿਬ ਕਹਿੰਦੇ ਸੀ ਬਈ ਆਮ ਦੀ ਸਰਕਾਰ ਤੇ ਆਪ ਦੇ ਦਵਾਰ। ਸਾਨੂੰ 2 ਸਾਲ ਹੋ ਗਏ ਮੀਟਿੰਗਾਂ ਮੰਗਦਿਆਂ ਨੂੰ, ਪੱਲੇਦਾਰਾਂ ਨੂੰ ਮੁੱਖ ਮੰਤਰੀ ਦੀ ਮੀਟਿੰਗ ਨਹੀਂ ਮਿਲੀ। ਐਦੂੰ ਵੱਡੀ ਗੱਲ ਕੀ ਹੋ ਸਕਦੀ ਹੈ? ਐਦੂੰ ਵੱਡੀ ਹੈਰਾਨਗੀ ਦੀ ਗੱਲ ਕੀ ਹੋ ਸਕਦੀ ਹੈ? ਸੋ ਅਸੀਂ ਘੋਰ ਸ਼ਬਦਾਂ 'ਚ ਪੰਜਾਬ ਸਰਕਾਰ ਦੀ ਨਿੰਦਿਆ ਕਰਦੇ ਹਾਂ, ਆਪਦਾ ਘੋਲ ਜਾਰੀ ਰੱਖਾਂਗੇ। ਜੋ ਸਾਡੀਆਂ ਪੰਜੇ ਜਥੇਬੰਦੀਆਂ ਦੀ, ਪੰਜੇ ਸੂਬੇ ਪ੍ਰਧਾਨਾਂ ਦੀ ਮੀਟਿੰਗ ਹੋਊਗੀ, ਜੋ ਅੱਗੇ ਐਲਾਨਿਆ ਜਾਊਗਾ ਵੀ ਅੱਗੇ ਘੋਲ ਦੀ ਰੂਪਰੇਖਾ ਕੀ ਹੈ, ਉਹ ਦੱਸੀ ਜਾਊਗੀ।
ਹੁਣ ਜਿਹੜੀ ਤੁਹਾਡੀ ਹੜਤਾਲ ਚੱਲ ਰਹੀ ਸੀਗੀ, ਪ੍ਰਦਰਸ਼ਨ ਚੱਲ ਰਿਹਾ ਸੀਗਾ, ਉਹ ਜਾਰੀ ਰਹੇਗਾ ਕਿ?
ਜਾਰੀ ਹੈ, ਜਾਰੀ ਹੈ, ਜਾਰੀ ਹੈ, ਜਾਰੀ ਰਹੂਗਾ ਜੀ। ਉਹ ਸੰਗਰੂਰ ਚੱਲ ਰਿਹਾ ਜੀ, ਸੀਐਮ ਦੀ ਕੋਠੀ ਦੇ।
ਅੱਛਾ।
ਹਾਂਜੀ।
ਦੁਬਾਰਾ ਮੀਟਿੰਗ ਤੁਹਾਡੀ ਕਿਹੜੀ ਕਦੋਂ ਹੋਏਗੀ?
ਦੁਬਾਰਾ ਮੀਟਿੰਗ ਇੱਕ ਲਿਖਤੀ ਤਾਂ ਆਈ ਹੈ 18 ਦੀ, ਲੇਕਿਨ ਉਹ ਤੇ ਸਾਨੂੰ ਨਹੀਂ ਲੱਗਦਾ ਕਿ 18 ਨੂੰ ਦੁਬਾਰੇ ਕਰਨਗੇ। ਹਾਂ, ਸਾਨੂੰ ਕੋਈ ਮੀਟਿੰਗ ਨਹੀਂ ਮਿਲੀ।
ਤੁਹਾਡੀ ਜਿਹੜੀ ਪੰਜੇ ਜਥੇਬੰਦੀ ਮੀਟਿੰਗ ਹੋਣੀ ਆ, ਉਹ ਕਦੋਂ ਹੋਣੀ ਆ ਤੁਹਾਡੀ?
ਉਹ ਅੱਜ ਹੀ ਜਾ ਕੇ ਸੰਗਰੂਰ ਕਰ ਦਾਂਗੇ ਜੀ, ਅੱਜ ਹੀ ਜਾ ਕੇ ਸੰਗਰੂਰ ਹੀ ਕਰਾਂਗੇ ਜੀ। ਉਹਦੇ ਵਿੱਚ ਹੀ, ਹਾਂ, ਉਹਦੇ ਵਿੱਚ ਹੀ ਨੀਤੀ ਬਣਾ ਕੇ ਉੱਥੇ ਬੋਲ ਦਿਆਂਗੇ ਜੀ ਵੀ ਅਗਲੀ ਨੀਤੀ ਕੀ ਆ।
ਥੋੜ੍ਹਾ ਜਿਹਾ ਅੱਗੇ ਨੂੰ ਚੱਲ ਕੇ ਤੁਰ ਕੇ ਆ ਜਾਓ।